ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਬੇਸਨ ਦੀ ਖੋਏ ਵਾਲੀ ਬਰਫੀ। ਇਸ ਦੇ ਬਣਾਉਣ ਦਾ ਅਗਰ ਤੁਹਾਨੂੰ ਮੇਰਾ ਤਰੀਕਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੇਸਨ ਤੇ ਖੋਏ ਦੀ ਬਰਫੀ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਅੱਸੀ ਗ੍ਰਾਮ ਦੇਸੀ ਘੀ ਲਿਆਗਾ। ਜਦੋਂ ਇਹ ਮਿਲਟ ਹੋ ਜਾਵੇ ਜੀ, ਫਿਰ ਆਪਾਂ ਇਸ ਵਿੱਚ ਇੱਕ ਕੌਲੀ ਬੇਸਨ ਦੀ ਪਾਵਾਂਗੇ। ਅਗਰ ਆਪਾਂ ਗ੍ਰਾਮ ਦੇ ਵਿੱਚ ਦੇਖੀਏ ਜੀ, ਇਹ ਸੌ ਗ੍ਰਾਮ ਬੇਸਨ ਆ। ਹੁਣ ਆਪਾਂ ਜੀ ਇਸ ਨੂੰ ਰੋਸਟ ਕਰਨਾਗਾ। ਗੈਸ ਦਾ ਫਲੇਮ ਜੀ ਆਪਾਂ ਨੇ ਲੋ ਤੋਂ ਥੋੜਾ ਜਿਹਾ ਹੀ ਤੇਜ਼ ਕਰਨਾਗਾ, ਯਾਨੀ ਕਿ ਮੀਡੀਅਮ ਤੋਂ ਘੱਟ ਰੱਖਣਾ ਜੀ ਆਪਣੇ ਗੈਸ। ਜਦੋਂ ਇਸ ਬੇਸਨ ਵਿੱਚ ਰੋਸਟਿੰਗ ਦੀ ਖੁਸ਼ਬੂ ਆਉਣ ਲੱਗ ਜਾਵੇ ਜੀ, ਫਿਰ ਸਮਝ ਲੈਣਾ ਕਿ ਆਪਣਾ ਬੇਸਨ ਚੰਗੀ ਤਰ੍ਹਾਂ ਰੋਸਟ ਹੋ ਚੁੱਕਿਆ ਹੈਗਾ। ਦੇਖੋ, ਇਹ ਇਸ ਤਰੀਕੇ ਦਾ ਬਣ ਗਿਆ ਹੈਗਾ ਜੀ। ਜੇ ਤੁਹਾਨੂੰ ਲੱਗਦਾਗਾ ਕਿ ਤੁਸੀਂ ਦੇਸੀ ਘੀ ਹੋਰ ਪਾਉਣਾਗਾ ਤਾਂ ਤੁਸੀਂ ਇੱਕ ਡੇਢ ਚਮਚ ਹੋਰ ਦੇਸੀ ਘੀ ਪਾ ਸਕਦੇ ਹੋ, ਪਰ ਮੈਂਨੇ ਦੇਸੀ ਘੀ ਥੋੜਾ ਜਿਹਾ ਘੱਟ ਰੱਖਿਆ ਜੀ, ਇਸ ਕਰਕੇ ਇਹ ਥੋੜਾ ਜਿਹਾ ਇਸ ਤਰੀਕੇ ਦਾ, ਕਿਉਂਕਿ ਆਪਾਂ ਇਸ ਵਿੱਚ ਖੋਆ ਪਾਉਣਾਗਾ। ਦੇਖੋ, ਇਹ ਰੋਸਟ ਹੋ ਚੁੱਕਿਆ ਹੈਗਾ। ਹੁਣ ਆਪਾਂ ਜੀ ਇਸ ਵਿੱਚ ਅੱਸੀ ਗ੍ਰਾਮ ਖੋਆ ਪਾਵਾਂਗੇ। ਹੁਣ ਆਪਾਂ ਨੇ ਗੈਸ ਬੰਦ ਕਰਤਾ ਜੀ। ਜਦੋਂ ਖੋਆ ਪਾਇਆਗਾ, ਆਪਾਂ ਗੈਸ ਤੇ ਧਰ ਕੇ ਇੱਕ ਇਸ ਨੂੰ ਮਿਕਸ ਹੀ ਕਰ ਰਹੇ ਹਾਂ। ਗੈਸ ਨੀਚੋਂ ਬੰਦ ਹੈ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਜੀ ਖੋਏ ਨੂੰ, ਫਿਰ ਆਪਾਂ ਚਾਸ਼ਨੀ ਬਣਾਵਾਂਗੇ। ਚਾਸ਼ਨੀ ਲਈ ਜੀ ਆਪਾਂ ਨੇ ਇੱਕ ਪੈਨ ਲਿਆਗਾ। ਇਸ ਵਿੱਚ ਆਪਾਂ ਨੇ ਸੱਤਰ ਗ੍ਰਾਮ ਚੀਨੀ ਲਈ ਆ। ਜੇ ਆਪਾਂ ਕੌਲੀ ਦੇ ਮੈਜ਼ਰਮੈਂਟ ਦੇ ਰਿਕਾਰਡਿੰਗ ਦੇਖੀਏ ਜੀ, ਇਹ ਚੀਨੀ ਲਗਭਗ ਚੌਥੇ ਹਿੱਸੇ ਤੋਂ ਵੀ ਘੱਟ ਹੈ। ਹੁਣ ਆਪਾਂ ਜੀ ਇਸ ਵਿੱਚ ਪਾਣੀ ਪਾਵਾਂਗੇ। ਪਾਣੀ ਜੀ ਆਪਾਂ ਨੇ ਜਿੰਨੀ ਚੀਨੀ ਲਈ ਆ, ਉਸ ਤੋਂ ਹਾਫ ਕਰਕੇ ਥੋੜਾ ਜਿਹਾ ਹੀ ਪਾਣੀ ਆਪਾਂ ਨੇ ਜ਼ਿਆਦਾ ਲਿਆ ਗਾ, ਕਿਉਂਕਿ ਆਪਾਂ ਹਾਫ ਪਾਣੀ ਵੀ ਲੈ ਸਕਦੇ। ਜਿੰਨੀ ਆਪਾਂ ਨੇ ਚੀਨੀ ਲਈ ਆ, ਉਸ ਤੋਂ ਥੋੜਾ ਜਿਹਾ ਜ਼ਿਆਦਾ ਪਾਣੀ ਆਪਾਂ ਨੇ ਇਸ ਕਰਕੇ ਲਿਆਗਾ ਕਿਉਂਕਿ ਜਦੋਂ ਆਪਾਂ ਜੀ ਇਸ ਦੀ ਚਾਸ਼ਨੀ ਬਣਾਵਾਂਗੇ, ਥੋੜਾ ਬਹੁਤਾ ਪਾਣੀ ਆਪਣਾ ਭਾਫ ਰਾਹੀਂ ਬਣ ਕੇ ਉੱਡ ਜਾਂਦਾਗਾ। ਤੇ ਹੁਣ ਆਪਾਂ ਜੀ ਇਸ ਵਿੱਚ ਫੂਡ ਕਲਰ ਐਡ ਕਰਾਂਗੇ ਤਾਂ ਕਿ ਆਪਣੀ ਬਰਫੀ ਦਾ ਕਲਰ ਥੋੜਾ ਜਿਹਾ ਯੈਲੋ ਕਲਰ ਦਾ ਬਣ ਜਾਵੇ। ਇਹ ਆਪਸ਼ਨਲ ਆ ਜੀ, ਅਗਰ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਨਹੀਂ ਕੋਈ ਜ਼ਰੂਰੀ ਨਹੀਂ।
ਚਾਰ ਪੰਜ ਮਿੰਟਾਂ ਦੇ ਵਿੱਚ ਜੀ ਆਪਣੀ ਇਹ ਚਾਸ਼ਨੀ ਬਣ ਕੇ ਕੰਪਲੀਟ ਹੋ ਗਈ ਹੈ। ਦੇਖੋ, ਚਾਸ਼ਨੀ ਆਪਣੀ ਬਣ ਚੁੱਕੀ ਹੈ ਜੀ। ਜੇ ਤੁਸੀਂ ਇਸ ਨੂੰ ਦੇਖਣਾ ਜੀ ਚਾਸ਼ਨੀ ਆਪਣੀ ਬਣ ਕੇ ਤਿਆਰ ਆ, ਤਾਂ ਤੁਸੀਂ ਇਸ ਨੂੰ ਇੱਕ ਤਾਰ ਦੀ ਚਾਸ਼ਨੀ ਹੀ ਬਣਾਉਣਾ ਗਾ। ਦੇਖੋ, ਜਦੋਂ ਇਸ ਉੱਪਰ ਬਬਲਸ ਆ ਜਾਣ ਤਾਂ ਸਮਝੋ ਆਪਣੀ ਚਾਸ਼ਨੀ ਬਣ ਕੇ ਤਿਆਰ ਆ। ਨਹੀਂ ਤੁਸੀਂ ਇਸ ਤਰੀਕੇ ਨਾਲ ਵੀ ਚੈੱਕ ਕਰ ਸਕਦੇ ਹੋ। ਦੇਖੋ, ਸਪੈਚੂਲਾ ਨਾਲ ਜਦੋਂ ਜੀ ਇਸ ਦੀ ਡ੍ਰੌਪਸ ਡਿੱਗ ਰਹੀਆਂ ਨੇ ਤਾਂ ਇੱਕ ਤਾਰ ਜੀ ਦਿਖਾਈ ਦਿੰਦੀ ਆ, ਤਾਂ ਬਸ ਇੱਕ ਤਾਰ ਤੱਕ ਜੀ ਆਪਾਂ ਇਸ ਦੀ ਚਾਸ਼ਨੀ ਬਣਾਉਣੀ ਆ। ਹੁਣ ਆਪਾਂ ਜੀ ਇਸ ਨੂੰ ਬੇਸਨ ਵਿੱਚ ਪਾ ਦੇਵਾਂਗੇ। ਇੱਕ ਮਿੰਟ ਲਈ ਜੀ ਆਪਾਂ ਲੋ ਗੈਸ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨਾਗਾ। ਇੱਕ ਮਿੰਟ ਤੋਂ ਜ਼ਿਆਦਾ ਨਹੀਂ ਜੀ ਆਪਾਂ ਨੇ ਗੈਸ ਚਲਾਉਣਾ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਕੇ ਇਸ ਨੂੰ ਜਲਦੀ ਜਲਦੀ ਆਪਾਂ ਇੱਕ ਟਰੇ ਵਿੱਚ ਪਾ ਦੇਵਾਂਗੇ। ਹੁਣ ਆਪਾਂ ਜੀ ਇਸ ਨੂੰ ਜਮਾ ਦੇਵਾਂਗੇ। ਦੇਖੋ ਜੀ, ਟਰੇ ਵਿੱਚ ਆਪਾਂ ਨੇ ਇੱਕ ਫੂਡ ਪੇਪਰ ਲਗਾਇਆਗਾ। ਇਹ ਕੋਈ ਜ਼ਰੂਰੀ ਨਹੀਂ ਹੈਗਾ ਜੀ ਲਗਾਉਣਾ। ਤੁਸੀਂ ਟਰੇ ਵਿੱਚ ਜੀ ਦੇਸੀ ਘੀ ਬ੍ਰਸ਼ ਨਾਲ ਲਗਾ ਕੇ ਇਸੇ ਤਰੀਕੇ ਨਾਲ ਵੀ ਆਪਾਂ ਬਰਫੀ ਨੂੰ ਜਮਾ ਸਕਦੇ ਹਾਂ। ਹੁਣ ਆਪਾਂ ਜੀ ਇਸ ਨੂੰ ਉੱਪਰੋਂ ਚੰਗੀ ਤਰ੍ਹਾਂ ਪ੍ਰੈਸ ਕਰਕੇ ਦੇਖੋ ਰੈਡੀ ਕਰ ਲਿਆਗਾ। ਇਸ ਉੱਪਰ ਜੀ ਆਪਾਂ ਚਾਂਦੀ ਦਾ ਵਰਕ ਨਾਲ ਇਸ ਨੂੰ ਸਜਾ ਦੇਵਾਂਗੇ। ਦੂਜੀ ਸਾਈਡ ਤੇ ਜੀ ਆਪਾਂ ਕਾਜੂ ਬਦਾਮ ਨਾਲ ਇਸ ਨੂੰ ਸਜਾ ਦੇਵਾਂਗੇ। ਹੁਣ ਆਪਾਂ ਇਸ ਨੂੰ ਉੱਪਰੋਂ ਥੋੜਾ ਜਿਹਾ ਪ੍ਰੈਸ ਕਰਾਂਗੇ ਤਾਂ ਕਿ ਆਪਣਾ ਡਰਾਈ ਫਰੂਟ ਚੰਗੀ ਤਰ੍ਹਾਂ ਲੱਗ ਜਾਵੇ। ਹੁਣ ਆਪਾਂ ਜੀ ਇਸ ਨੂੰ ਅੱਧੇ ਘੰਟੇ ਲਈ ਰੱਖ ਦਵਾਂਗੇ। ਅੱਧਾ ਘੰਟਾ ਜੀ ਦੇਖੋ ਹੋ ਚੁੱਕਿਆ ਹੈਗਾ, ਆਪਣੀ ਬਰਫੀ ਪੂਰੀ ਤਰ੍ਹਾਂ ਜੰਮ ਕੇ ਰੈਡੀ ਆ। ਹੁਣ ਆਪਾਂ ਜੀ ਇਸ ਨੂੰ ਟਰੇ ਵਿੱਚੋਂ ਦੇਖੋ ਨਿਕਾਲ ਲਿਆਗਾ ਤੇ ਹੁਣ ਆਪਾਂ ਇਸ ਦੇ ਪੀਸ ਕੱਟ ਕੇ ਰੈਡੀ ਕਰਾਂਗੇ। ਪੀਸ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ ਜੀ, ਵੱਡੇ ਜਾਂ ਛੋਟੇ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਬੇਸਨ ਤੇ ਖੋਏ ਦੀ ਬਰਫੀ ਨੂੰ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ। ਇਹ ਬਹੁਤ ਹੀ ਘੱਟ ਸਮੇਂ ਵਿੱਚ ਜੀ ਬਣ ਕੇ ਤਿਆਰ ਹੋ ਜਾਂਦੀ ਆ। ਹੁਣ ਆਪਾਂ ਤੁਹਾਨੂੰ ਜੀ ਇਸ ਦਾ ਇੱਕ ਪੀਸ ਦੇਖੋ ਚੱਕ ਕੇ ਦਿਖਾਉਣੇ ਆ ਕਿ ਇਹ ਕਿੰਨਾ ਵਧੀਆ ਬਣ ਕੇ ਦੇਖੋ ਤਿਆਰ ਹੋਇਆਗਾ।
ਦੇਖੋ ਜੀ, ਕਿੰਨਾ ਵਧੀਆ ਬਣ ਕੇ ਤਿਆਰ ਹੋਇਆਗਾ ਇਹ, ਤੇ ਬਹੁਤ ਹੀ ਜ਼ਿਆਦਾ ਸੌਫਟ ਵੀ ਹੈ ਇਹ। ਜੇ ਆਪਾਂ ਇਸ ਵਿੱਚ ਦੇਸੀ ਘੀ ਜ਼ਿਆਦਾ ਪਾ ਦਿੰਦੇ ਜੀ ਤਾਂ ਇਹ ਫਿਰ ਹੈਵੀ ਹੋ ਜਾਂਦੀ ਜ਼ਿਆਦਾ ਖਾਣ ਵਿੱਚ, ਇਸ ਕਰਕੇ ਆਪਣੇ ਦੇਸੀ ਘੀ ਘੱਟ ਰੱਖਿਆ ਹੈਗਾ। ਹੁਣ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ punjabi tasty food ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ। ਬਹੁਤ ਹੀ ਜਲਦ ਜੀ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। Thanks for watching this video.